ਪੁਲਿਸ ਦੀ ਗ੍ਰਿਫਤ ਵਿੱਚ ਨਜ਼ਰ ਆ ਰਹੇ ਇਸ ਵਿਅਕਤੀ ਨੇ ਕੁਝ ਦਿਨ ਪਹਿਲਾਂ ਹੀ ਇੱਕ ਸੌ ਬਾਰਾਂ ਨੰਬਰ ਕਾਲ ਤੇ ਇਹ ਸੂਚਨਾ ਦਿੱਤੀ ਸੀ, ਇਤਲਾਹ ਦਿੱਤੀ ਸੀ ਕਿ ਉਸ ਦੇ ਨਾਲ ਏਅਰਪੋਰਟ ਰੋਡ ਤੇ ਲੁੱਟ ਹੋਈ ਹੈ। ਦੱਸ ਦਿੰਦੇ ਹਾਂ, ਇਸ ਵਿਅਕਤੀ ਵੱਲੋਂ ਗੱਲ ਆਖੀ ਗਈ ਸੀ ਕਿ ਕੰਪਨੀ ਦੇ ਵਿੱਚ ਕੰਮ ਕਰਦਾ ਹੈ ਤੇ ਉਸ ਕੰਪਨੀ ਦੀ ਸਪਲਾਈ ਦੇ ਕੇ ਜਦੋਂ ਵਾਪਸ ਪਰਤ ਰਿਹਾ ਸੀ ਤਾਂ ਰਾਸਤੇ ਵਿੱਚ ਦੋ ਨੌਜਵਾਨਾਂ ਨੇ ਪਿਸਟਲ ਦੀ ਨੋਕ ਦਿਖਾ ਕੇ ਉਸ ਤੋਂ ਬਾਅਦ ਉਸ ਤੋਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਤੇ ਹੋਰ ਦਸਤਾਵੇਜ਼ ਜਿਹੜੇ ਉਹਨਾਂ ਤੋਂ ਲੁੱਟ ਲਏ ਨੇ, ਜਿਸ ਤੋਂ ਬਾਅਦ ਬਲੌਂਗੀ ਥਾਣਾ ਪੁਲਿਸ ਨੇ ਮਾਮਲਾ ਦਰਜ ਕੀਤਾ। ਤਾਂ ਪੁਲਿਸ ਨੇ ਉਹਨਾਂ ਅਣਪਛਾਤੇ ਵਿਅਕਤੀਆਂ ਨੂੰ ਜਦੋਂ ਲੱਭਣ ਦੀ ਕੋਸ਼ਿਸ਼ ਕੀਤੀ, ਸੀਸੀਟੀਵੀ ਕੈਮਰੇ ਖੰਗਾਲੇ, ਤਾਂ ਪਤਾ ਲੱਗਿਆ ਇਸ ਵਿਅਕਤੀ ਨੇ ਇਹ ਇਤਲਾਹ ਝੂਠੀ ਦਿੱਤੀ ਸੀ। ਤਾਂ ਇਸੇ ਵਿਅਕਤੀ ਦੇ ਖਿਲਾਫ ਹੁਣ ਬਲੌਂਗੀ ਥਾਣਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਤੁਸੀਂ ਦੇਖੋ ਕਿਸ ਤਰੀਕੇ ਦੇ ਲੋਕ ਨੇ ਜਿਹੜੇ ਝੂਠੀਆਂ ਇਤਲਾਹ ਦੇ ਕੇ ਪੁਲਿਸ ਨੂੰ ਗੁੰਮਰਾਹ ਕਰਦੇ ਨੇ। ਤਾਂ ਇਸ ਤਰੀਕੇ ਦੀ ਜਿਹੜੀ ਵਾਰਦਾਤ ਤੇ ਸਾਹਮਣੇ ਆਈ ਹੈ, ਤੁਸੀਂ ਵੀ ਸੁਣੋ ਡੀਐਸਪੀ ਖਰੜ ਨੇ ਕੀ ਕਿਹਾ।
ਮਿਤੀ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਅ, ਇੱਕ ਸੌ ਬਾਰਾਂ ਤੇ ਕਾਲ ਰਿਸੀਵ ਹੋਈ, ਜਿੱਥੇ ਪਰਵਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਦੱਸਿਆ ਕਿ ਉਹ ਡੈਡੀ ਬ੍ਰੈਡ ਕੰਪਨੀ ਵਿੱਚ ਕੰਮ ਕਰਦਾ ਹੈ ਤੇ ਬ੍ਰੈਡ ਦੀ ਸਪਲਾਈ ਦੇ ਕੇ ਆ ਰਿਹਾ ਸੀ। ਉਸੇ ਦੌਰਾਨ ਏਅਰਪੋਰਟ ਰੋਡ ਦੇ ਲਾਗੇ ਉਹਨੂੰ ਦੋ ਵਿਅਕਤੀ, ਜਿਹੜੇ ਮੋਟਰਸਾਈਕਲ ਸਵਾਰ ਦੋ ਵਿਅਕਤੀ ਸੀ, ਉਹਨਾਂ ਨੇ ਪਿਸਟਲ ਦਿਖਾ ਕੇ ਤੇ ਉਹਦੇ ਤੋਂ ਜਿਹੜੇ ਉਹਦੇ ਇੱਕ ਲੱਖ ਵੀਹ ਹਜ਼ਾਰ ਰੁਪਏ ਤੇ ਕੁਝ ਹੋਰ ਕੀਮਤੀ ਸਮਾਨ ਸਮੇਤ ਉਸਦਾ ਮੋਬਾਈਲ ਖੋਹ ਕੇ ਲੈ ਗਏ ਹਨ। ਇਸ ਉਪਰੰਤ ਮੁਕੱਦਮਾ ਨੰਬਰ ਗਿਆਰਾਂ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਤਿੰਨ ਕਲੌਸ ਪੰਜ ਬੀਐਨਐਸ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਥਾਣਾ ਬਲੌਂਗੀ ਵਿਖੇ ਦਰਜ ਰਜਿਸਟਰ ਕੀਤਾ ਗਿਆ ਸੀ। ਦੌਰਾਨੇ ਤਫਤੀਸ਼ ਐਸਐਚਓ ਬਲੌਂਗੀ ਅਤੇ ਉਹਨਾਂ ਦੀ ਟੀਮ ਵੱਲੋਂ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਤੇ ਜਿਹੜਾ ਅ, ਮੁਦਈ ਮੁਕੱਦਮਾ ਸੀ, ਉਸ ਤੇ ਜਿਹੜਾ ਅ, ਜਦੋਂ ਦੌਰਾਨੇ ਤਫਤੀਸ਼ ਸੀਸੀਟੀਵੀ ਫੁਟੇਜ ਵਗੈਰਾ ਐਨਾਲਾਈਜ਼ ਕੀਤੀ ਗਈ ਤੇ ਇਹਦੀ ਦੁਬਾਰਾ ਕੁਐਸਚਨਿੰਗ ਕੀਤੀ ਗਈ, ਤਾਂ ਇਹ ਗੱਲ ਸਾਹਮਣੇ ਆਈ ਕਿ ਮੁਦਈ ਨੇ ਝੂਠੀ ਇਤਲਾਹ ਪੁਲਿਸ ਨੂੰ ਇੱਕ ਝੂਠੀ ਇਤਲਾਹ ਦੇ ਕੇ ਗੁੰਮਰਾਹ ਕੀਤਾ ਸੀ। ਅਜਿਹੀ ਕੋਈ ਵਾਰਦਾਤ ਉਸ ਦੇ ਨਾਲ ਨਹੀਂ ਹੋਈ ਸੀ ਤੇ ਅ, ਉਸਨੇ ਅ, ਡੂੰਘਾਈ ਨਾਲ ਪੁੱਛਗਿੱਛ ਦੇ ਦੌਰਾਨ ਇਹ ਕਬੂਲ ਵੀ ਕਰ ਲਿਆ ਕਿ ਉਸਨੇ ਇੱਕ ਝੂਠੀ ਇਤਲਾਹ ਦਿੱਤੀ ਸੀ, ਜਿਸ ਉਪਰੰਤ ਮੁਕੱਦਮਾ ਵਿੱਚ ਅ, ਜੁਰਮ ਤਿੰਨ ਸੌ ਸੋਲਾਂ ਚਾਰ, ਤਿੰਨ ਸੌ ਅਠਾਰਾਂ ਚਾਰ, ਦੋ ਸੌ ਸਤਾਰਾਂ ਬੀਐਨਐਸ ਦਾ ਵਾਧਾ ਕਰਕੇ ਤੇ ਜਿਹੜਾ ਮੁਦਈ ਸੀ ਪ੍ਰਵਿੰਦਰ ਸਿੰਘ, ਜਿਹੜਾ ਪਿੱਛੋਂ ਲ- ਅ, ਥਾਣਾ ਲਾਡੋਵਾਲ, ਜ਼ਿਲ੍ਹਾ ਲੁਧਿਆਣੇ ਦਾ ਰਹਿਣ ਵਾਲਾ, ਇਹਨੂੰ ਨੋਮੀਨੇਟ ਕਰਕੇ ਇਹਨੂੰ ਅਰੈਸਟ ਕਰ ਲਿਆ ਗਿਆ।